ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਹੜੇ ਨਵੇਂ ਦੇਖ ਰਹੇ ਹੋ ਪੇਜ ਨੂੰ, ਪੇਜ ਨੂੰ ਲਾਈਕ ਕਰਕੇ ਫੋਲੋ ਕਰ ਦਿਓ ਤੇ ਜੇ ਗਾਹਾਂ ਵੀਰੋ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ ਕਿ ਮੇਰੇ ਕਿਸੇ ਗਰੀਬ ਭੈਣ ਭਾਈ ਜਿਨ੍ਹਾਂ ਨੇ ਬੱਕਰੀਆਂ ਦਾ ਫਾਰਮ ਰੱਖਿਆ ਹੋਇਆ ਜਾਂ ਬੱਕਰੀ ਪਾਲਣ ਬਾਰੇ ਸੋਚਦੇ ਨੇ, ਉਹਨਾਂ ਨੂੰ ਇਹ ਚੀਜ਼ ਬਾਰੇ ਪਤਾ ਲੱਗੇ ਤੇ ਉਹ ਆਪਦੀਆਂ ਬੱਕਰੀਆਂ ਜਾਨਾਂ ਬਚਾਉਣ ਦੇ ਵਿੱਚ ਇੱਕ ਯੋਗਦਾਨ ਮਹੱਤਵਪੂਰਨ ਪਾਉਣ। ਜਿਵੇਂ ਕਿ ਵੀਰੋ ਆਹ ਬੱਕਰੀ ਹੈ, ਇਹਨੂੰ ਵੀਰੇ ਪੰਦਰਾਂ ਦਿਨ ਵੀਹ ਦਿਨ ਰਹਿੰਦੇ ਨੇ ਸੂਣ ਵਾਸਤੇ। ਉਸ ਤੋਂ ਪਹਿਲਾਂ ਵੀਰੋ ਇਹ ਬਹਿ ਗਈ। ਜਿਹੜਾ ਇਹਦਾ ਪਿਛਲਾ ਪਾਸਾ ਬਹਿ ਗਿਆ ਵੀਰੋ, ਇਹ ਪਿੱਛੋਂ ਖੜੀ ਨਹੀਂ ਹੋ ਰਹੀ। ਤਾਂ ਇਹਦੇ ਬਾਰੇ ਆਪਾਂ ਘੱਟੋ ਘੱਟ ਸੌ ਵੀਡੀਓ ਪਾ ਰੱਖੀ ਹੈ ਕਿ ਤੁਸੀਂ ਆਪਦੇ ਜਾਨਵਰਾਂ ਦੀ ਜਿਹੜੀ ਗੱਭਣ ਹੋ ਜਾਂਦੀਆਂ ਨੇ ਤਾਂ ਦੋ ਮਹੀਨੇ ਪਹਿਲਾਂ ਤੁਸੀਂ ਸੂਣ ਤੋਂ ਉਹਦੀ ਕਿਹੜੀ ਕਿਹੜੀ ਮੁੱਢਲੀ ਕੇਅਰ ਕਰਨੀ ਹੈ। ਚਲੋ ਵੀਰੇ, ਇਹਨੂੰ ਹੁਣ ਪ੍ਰੋਬਲਮ ਹੋ ਗਈ ਤਾਂ ਇਹਦੇ ਬਾਰੇ ਆਪਾਂ ਦੱਸ ਰਹੇ ਹਾਂ ਤੁਹਾਨੂੰ ਕਿ ਇਹਦੇ ਵਿੱਚ ਵੀਰੋ ਨਿਊਰੋਕਾਈਂਡ ਨਿਊਰੋਕਾਈਂਡ ਪਲੱਸ ਡੇਢ ਐਮ ਐਲ ਇੱਕ ਪਾਸੇ ਲਾ ਦਿਓ ਤੇ ਵੈਰੀਵਿਨ ਡੇਢ ਐਮ ਐਲ ਦੂਜੇ ਪਾਸੇ ਲਾ ਦਿਓ। ਨਾਲ ਤੁਸੀਂ ਜਿਹੜਾ ਸਾਰਕ ਫਰੋਲ ਹੈ, ਸਾਰਕ ਫਰੋਲ ਦਾ ਇੱਕ ਚਮਚਾ ਇੱਕ ਗਲਾਸ ਪਾਣੀ ਵਿੱਚ ਘੋਲ ਕੇ ਇਹਨੂੰ ਨਾਲ ਦੀ ਸਹਾਇਤਾ ਨਾਲ ਦਿਓ ਤੇ ਹੋ ਸਕੇ ਤਾਂ ਵੀਰੋ ਫੈਰੀਟਾਸ ਦੀਆਂ ਗੋਲੀਆਂ ਵੀ ਦਿਓ ਇਹਨੂੰ ਕਿ ਇਹਦੇ ਅੰਦਰ ਜਾਨ ਪਵੇ ਤੇ ਇਹ ਜਿਹੜਾ ਪਿਛਲਾ ਪਾਸਾ ਬੈਠਿਆ ਇਹਦਾ, ਇਹਦੇ ਖੂਨ ਸਰਕਲ ਚੱਲੇ ਤੇ ਇਹਦੀ ਜਾਨ ਬਚਣ ਦੇ ਵਿੱਚ ਇੱਕ ਯੋਗਦਾਨ, ਮਹੱਤਵਪੂਰਨ ਯੋਗਦਾਨ ਪਾ ਸਕੀਏ। ਇਹੋ ਜਿਹੀਆਂ ਜਾਣਕਾਰੀਆਂ ਫ੍ਰੀ ਦੇ ਵਿੱਚ ਲੈਣ ਵਾਸਤੇ ਆਪਣਾ ਜਿਹੜਾ ਪੇਜ ਆ ਫਾਰਮਿੰਗ ਡਾਕਟਰ ਤੁਹਾਡੇ ਵਾਸਤੇ ਬਣਾਇਆ ਕਿ ਤੁਸੀਂ ਫ੍ਰੀ 'ਚ ਜਾਣਕਾਰੀਆਂ ਲੈ ਕੇ ਆਪਦੇ ਕਾਰੋਬਾਰ ਨੂੰ ਸਹੀ ਕਰੋ।